ਟਰਾਲੀ ਵਾਲਾ ਟਰਾਲੀ ਭਰ ਕੇ ਲਿਆਵੇ, ਗੱਡੀ ਵਾਲਾ ਗੱਡੀ ਭਰ ਕੇ ਲਿਆਵੇ, ਪਰ ਇੱਕ ਬੇਨਤੀ ਹੈ, ਡਿਸਪਲਿਨ ਜ਼ਰੂਰੀ ਹੈ। ਜੇ ਤੁਸੀਂ ਪੀਸਫੁਲ ਸ਼ਾਂਤਮਈ ਰਹਿ ਕੇ ਲੜੋਗੇ ਤਾਂ ਤੁਸੀਂ ਜਿੱਤੋਗੇ, ਜੇ ਵਾਇਲੈਂਟ ਹੋ ਜਾਣਗੇ ਤਾਂ ਇਹ ਲੋਕ ਜਿੱਤ ਜਾਣਗੇ। ਗੱਲ ਸਾਡਾ ਦ੍ਰਿੜ ਇਰਾਦਾ ਚਾਹੀਦਾ ਵੀ ਸਾਡੀ ਮੰਗ ਸਹੀ ਹੈ। ਇਹਨਾਂ ਵਿਚਾਰੇ ਬੇਸਹਾਰਿਆਂ ਨਾਲ ਬਹੁਤ ਵੱਡੀ ਜ਼ਿਆਦਤੀ, ਅਸੀਂ ਇਹਨਾਂ ਨੂੰ ਇਨਸਾਫ ਦਿਵਾਉਣਾ ਹੈ।
ਬੀਤੇ ਦਿਨਾਂ ਤੋਂ kurali Prabh Aasra ਸੰਸਥਾ ਦਾ ਬਿਜਲੀ ਵਿਭਾਗ ਵੱਲੋਂ ਕਨੈਕਸ਼ਨ ਕੱਟ ਦਿੱਤਾ ਸੀ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਰੋਸ ਵਜੋਂ ਅੱਜ ਕੁਰਾਲੀ ਮੇਨ ਹਾਈਵੇ ਜਾਮ ਕਰ ਦਿੱਤਾ। ਦੱਸਿਆ ਜਾ ਰਿਹਾ ਕਿ Prabh Aasra ਟਰੱਸਟ ਦੇ ਉੱਤੇ ਨੱਬੇ ਤੋਂ ਪਚਾਨਵੇਂ ਲੱਖ ਰੁਪਏ ਦਾ ਜੁਰਮਾਨਾ ਖੜਿਆ ਹੈ, ਜਿਸ ਤੋਂ ਬਾਅਦ ਬਿਜਲੀ ਵਿਭਾਗ ਨੇ ਕਨੈਕਸ਼ਨ ਕੱਟਿਆ ਹੈ। ਤੇ ਹੁਣ ਜਿਹੜੇ ਮਰੀਜ਼ ਨੇ ਜਾਂ ਬੇਸਹਾਰਾ ਲੋਕ ਨੇ, ਉਹ ਗਰਮੀ ਦੇ ਵਿੱਚ ਰਹਿਣ ਲਈ ਮਜਬੂਰ ਸੀ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਅੱਜ ਮੀਟਿੰਗ ਕਰਨ ਉਪਰੰਤ ਮੇਨ ਹਾਈਵੇ ਜਾਮ ਕਰ ਦਿੱਤਾ। ਤੁਸੀਂ ਵੀ ਦੇਖੋ ਇਹ ਲਾਈਵ ਤਸਵੀਰਾਂ।
ਕੋਈ ਜਿਵੇਂ ਜਿਵੇਂ ਹੁਣ ਅੱਜ ਆ ਜਿਹੜਾ ਆਪਾਂ ਕਰ ਰਹੇ ਹਾਂ, ਇਹ ਇੱਕ ਮਿੰਟ ਬਾਈ, ਚੁੱਪ ਕਰ ਜਾਓ। ਜਿਹੜਾ ਵੀ ਕਨੈਕਸ਼ਨ ਇਹ ਚੁੱਪ ਕਰ ਜਾਓ ਸਾਰੀ ਸੰਗਤ ਬਾਈ। ਇਹਦੇ ਲਈ ਸਾਨੂੰ ਦੋ ਚਾਰ ਦਿਨ ਦਾ ਟਾਈਮ ਲੱਗੇਗਾ, ਕਾਗਜ਼ੀ ਕਾਰਵਾਈ ਹੈ ਜੀ। ਇਸ ਲਈ ਜਿਹੜਾ ਹੈਗਾ ਇਹਨੂੰ ਜੋ ਵੀ ਤੁਹਾਡੀਆਂ ਮੰਗਾਂ ਨੇ ਅਸੀਂ ਉੱਪਰ ਭੇਜ ਰਹੇ ਹਾਂ। ਜਿਵੇਂ ਵੀ ਕੋਈ ਹੋਏਗਾ, ਆਪਣਾ ਡਿਸੀਜਨ ਆਊਗਾ, ਅਸੀਂ ਉਹਦੇ ਅਕੋਰਡਿੰਗਲੀ ਇੰਪਲੀਮੈਂਟ ਕਰ ਦਾਂਗੇ। ਅਸੀਂ we are very positive.
Connection ਕਦੋਂ ਜੋੜ ਰਹੇ ਜੀ?
Thank you.
Connection connection ਕਦ ਜੋੜ ਰਹੇ ਜੀ?
ਇੱਕ ਮਿੰਟ ਜੀ, ਇਹਨਾਂ ਨੇ ਆਪਣੀ ਗੱਲ ਕਹੀ ਤੀ, ਇਹਨਾਂ ਨੇ ਦੋ ਦਿਨ ਲੈ ਲੈਣ, ਤਿੰਨ ਦਿਨ ਲੈ ਲੈਣ। ਆਪਾਂ ਨੇ ਸੁਣੋ ਵੀ ਸਾਰੇ ਜਿੰਨੇ ਸੱਜਣ ਨੇ, ਜੋ ਕਮੇਟੀ ਦਾ ਫੈਸਲਾ ਹੈ, ਪੰਦਰਾਂ ਤਰੀਕ ਨੂੰ ਇੱਥੇ ਵੱਡਾ ਇਕੱਠ ਕਰਨਾ ਹੈ।
ਬੋਲੇ ਸੋ ਨਿਹਾਲ।
ਮੇਰੀ ਬੇਨਤੀ ਸੁਣੋ ਉਹ ਦੋਸਤੋ, ਐਡੀ ਛੇਤੀ ਜੋਸ਼ ਚ ਨਾ ਆਓ। ਅਸੀਂ ਮਿੰਟ ਲਾਉਨੇ ਆ ਫੱਟੇ ਚੱਕਣੇ ਨੂੰ, ਮਿੰਟ ਲਾਉਨੇ ਆ ਬੱਲੇ ਸੋਨਾ ਨੂੰ, ਐਦਾਂ ਨਾ ਕਰੋ। ਗੱਲ ਇਹ ਆ, ਪੰਦਰਾਂ ਨੂੰ ਇਮਤਿਹਾਨ ਆ ਆਪਣਾ ਸਾਰਿਆਂ ਦਾ।
ਠੀਕ ਹੈ ਜੀ।
ਗੱਲ ਸੁਣ ਲਓ, ਹੁਣ ਇੱਥੋਂ ਜਾ ਕੇ ਨਖਰੇ ਨਜ਼ਾਕਤ ਨਾ ਕਰਿਓ। ਅੱਜ ਤੇ ਭਾਈ ਸਾਹਿਬ ਸ਼ਮਸ਼ੇਰ ਸਿੰਘ ਦੀ ਲੜਾਈ ਖਤਮ ਹੋ ਗਈ, ਤੁਹਾਡੀ ਜ਼ਿੰਮੇਵਾਰੀ ਆ, ਇਲਾਕੇ ਦੀ ਜ਼ਿੰਮੇਵਾਰੀ ਹੈ। ਪੰਦਰਾਂ ਤਰੀਕ ਨੂੰ ਅੱਜ ਤੋਂ ਸ਼ਾਮ ਤੋਂ ਸਵੇਰੇ ਸ਼ਾਮ ਪਿੰਡਾਂ 'ਚ ਹੋਣ ਅਨਾਉਂਸਮੈਂਟਾਂ। ਮੇਰੀ ਸੁਣ ਲਓ ਬੇਨਤੀ, ਪੰਦਰਾਂ ਤਰੀਕ ਨੂੰ ਮੈਂ ਦਾਅਵੇ ਨਾਲ ਕਹਿਣਾ, ਕੱਲ ਸ਼ਾਮ ਤੱਕ ਜੇ ਐਡਮਿਨਿਸਟ੍ਰੇਸ਼ਨ ਨਾ ਤੁਹਾਨੂੰ ਲੱਭਦੀ, ਫਿਰ ਮੇਰਾ ਨਾਮ ਹਟਾ ਦਿਓ।
ਬਹੁਤ ਅੱਛੀ ਗੱਲ ਹੈ।
ਗੱਲ ਤੁਹਾਡੇ 'ਚ ਦਮ ਚਾਹੀਦਾ ਹੈ। ਕਦੇ ਮਿੰਨਤਾਂ ਨਾਲ ਫੈਸਲੇ ਨਹੀਂ ਹੁੰਦੇ, ਕਦੇ ਗੋਡੇ ਟੇਕ ਕੇ ਫੈਸਲੇ ਨਹੀਂ ਹੁੰਦੇ। ਠੀਕ ਹੈ, ਇਹ ਅਫਸਰ ਜਿਹੜੇ ਹੈਗੇ ਨੇ ਸਾਡੇ ਹੀ ਬੱਚੇ ਨੇ, ਸਾਡੇ ਹੀ ਭਰਾ, ਸਾਡੇ 'ਚ ਰਹਿਣਾ ਹੈ। ਇਹਨਾਂ ਦੀਆਂ ਮਜਬੂਰੀਆਂ ਅਸੀਂ ਸਮਝਦੇ ਹਾਂ। ਹੁਣ ਇਹਨਾਂ ਦਾ ਫਰਜ਼ ਬਣਦਾ ਹੈ, ਇਹਨਾਂ ਨੇ ਸਾਡੇ 'ਚ ਰਹਿਣਾ, ਇਹ ਗੱਲ ਕਰਨ ਨਾ ਕਰਨ, ਆਪਾਂ ਨੇ ਲੜਾਈ ਨਹੀਂ ਛੱਡੀ। ਪੰਦਰਾਂ ਤਰੀਕ ਨੂੰ ਠੀਕ ਦਸ ਵਜੇ ਘੱਟੋ ਘੱਟ ਇੱਥੇ ਪੰਜ ਸੱਤ ਹਜ਼ਾਰ ਬੰਦਾ ਇਕੱਠਾ ਹੋਣਾ ਚਾਹੀਦਾ। ਉਹ ਇਕੱਠਾ ਤੁਸੀਂ ਕਰਨਾ। ਬੋਲੋ, ਜੇ ਮਨਜ਼ੂਰ ਹੈ ਤਾਂ ਹੱਥ ਖੜੇ ਕਰੋ, ਜੇ ਨਹੀਂ ਮਨਜ਼ੂਰ ਆਪਾਂ ਹੁਣੇ ਆਪਾਂ ਫਤਿਹ ਬੁਲਾ ਕੇ ਚੱਲੀਏ ਕੰਮ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ। ਬੇਆਸਰਿਆਂ ਨਾਲ ਧੱਕਾ ਨਹੀਂ, ਬੇਆਸਰਿਆਂ ਨਾਲ ਧੱਕਾ। ਸੋ ਹੁਣ ਬੇਨਤੀ ਹੈ, ਆਪਾਂ ਬਿਲਕੁਲ ਪੀਸਫੁਲੀ ਸ਼ਾਂਤੀ ਨਾਲ ਆਪਣੇ ਘਰਾਂ ਨੂੰ ਜਾਓ ਔਰ ਸ਼ਾਮ ਨੂੰ ਰਹਿਰਾਸ ਤੋਂ ਬਾਅਦ, ਸਵੇਰਿਓਂ ਜਪਜੀ ਤੋਂ ਬਾਅਦ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਹੋਣ ਵੀ ਪੰਦਰਾਂ ਤਰੀਕ ਨੂੰ ਇੱਥੇ ਵੱਡਾ ਇਕੱਠ ਕਰਾਂਗੇ, ਵੱਡਾ ਇਕੱਠ ਕਰਕੇ ਫਿਰ ਫੈਸਲਾ ਲਵਾਂਗੇ ਵੀ ਅਸੀਂ ਕੀ ਕਰਨਾ। ਹਾਂ, ਬੋਲੋ ਜੀ, ਪ੍ਰਵਾਨ ਹੈ? ਚਲੋ, ਬੋਲੇ ਸੋ ਨਿਹਾਲ।